YouTube ਨੂੰ ਲੈ ਕੇ ਬਹੁਤ ਸਾਰੇ ਲੋਕ ਆ ਜਿਹੜੇ ਸੋਚਦੇ ਨੇ ਕਿ ਅਸੀਂ YouTube ਤੇ ਚੈਨਲ ਬਣਾ ਲਾਂਗੇ, 1000 ਸਬਸਕ੍ਰਾਈਬਰ ਹੋ ਜਾਊਗਾ, 4000 ਘੰਟਾ ਜਿਹੜਾ ਉਹ ਵੀ ਪੂਰਾ ਹੋ ਜਾਊਗਾ ਤੇ ਸਾਡੀ ਮੋਨੋਟਾਈਜੇਸ਼ਨ ਹੈ ਜਿਹੜੀ ਔਨ ਹੋ ਜਾਊਗੀ, ਸਾਰਾ ਕੁਝ ਹੋ ਜਾਂਦਾ। ਤੇ ਉਸ ਤੋਂ ਬਾਅਦ ਬੰਦੇ ਨੂੰ ਇਹ ਹੁੰਦਾ ਕਿ ਅਸੀਂ ਤਾਂ ਬਹੁਤ ਹੈ ਜਿਹੜੇ ਪੈਸੇ ਆ ਜਿਹੜੇ ਵੀਡੀਓ ਪਾਇਆ ਕਰਾਂਗੇ ਤੇ ਬਹੁਤ ਪੈਸੇ ਸਾਨੂੰ ਬਣਨਗੇ। ਪਰ ਤੁਹਾਨੂੰ ਅੱਜ ਮੈਂ ਦੱਸਦਾ ਕਿ ਕਿੰਨੇ ਵਿਊ ਤੇ ਕਿੰਨੇ ਪੈਸੇ ਬਣਦੇ ਨੇ। ਤਾਂ ਮੈਂ ਚੈਨਲ ਬਣਾਇਆ ਸੀ, ਮੈਂ ਵੈਸੇ ਹੀ ਬਣਾਇਆ ਸੀ ਕੈਨੇਡਾ ਆ ਕੇ ਆਪਣੀਆਂ ਪੋਸਟਾਂ ਜਿਹੜੀਆਂ, ਆਪਣੀਆਂ ਵੀਡੀਓ ਆ ਜਿਹੜੀਆਂ ਸ਼ੇਅਰ ਕਰ ਦਿੰਦਾ ਸੀਗਾ YouTube ਤੇ। ਤਾਂ ਉਦੋਂ ਤਾਂ ਮੈਨੂੰ ਪਤਾ ਵੀ ਨਹੀਂ ਸੀਗਾ ਇਹ ਚੀਜ਼ਾਂ ਬਾਰੇ ਕਿ ਕਿੱਦਾਂ ਪੈਸੇ ਬਣਦੇ ਨੇ ਜਾਂ ਕੀ ਕੁਛ ਹੈ। ਤਾਂ ਮੈਂ ਤਾਂ ਉਦਾਂ ਹੀ ਬਣਾਇਆ ਸੀਗਾ, ਪਰ ਮੇਰਾ ਚੈਨਲ ਹੈ ਜਿਹੜਾ ਮੋਨੀਟਾਈਜ਼ ਹੋ ਗਿਆ। ਜਦੋਂ ਕ੍ਰਾਈਟੇਰੀਆ ਪੂਰਾ ਹੋ ਗਿਆ ਤੇ ਮੈਂ ਕੀ ਆ ਰਿਵਿਊ ਵਿੱਚ ਪਾਤਾ ਆਪਣਾ ਚੈਨਲ ਤੇ ਚੈਨਲ ਮੇਰਾ ਮੋਨੀਟਾਈਜ਼ ਹੋ ਗਿਆ। ਤਾਂ ਮੈਨੂੰ ਵੀ ਇਦਾਂ ਸੀਗਾ ਹੁਣ ਮੈਂ ਵੀਡੀਓ ਪਾਇਆ ਕਰੂੰਗਾ ਤੇ ਮੈਨੂੰ ਬਹੁਤ ਪੈਸੇ ਬਣਿਆ ਕਰਨਗੇ। ਤਾਂ ਮੈਂ ਕੁਝ ਵੀਡੀਓ ਪਾਈਆਂ ਨੇ ਜਿਨ੍ਹਾਂ ਤੇ ਮੈਨੂੰ ਪੈਸੇ ਬਣੇ ਨੇ। ਜਿੱਦਾਂ ਕਿ ਮੇਰੀ ਇੱਕ ਵੀਡੀਓ ਨੂੰ, ਇਹ ਤੁਹਾਨੂੰ ਮੈਂ ਦਿਖਾ ਦਿੰਦਾ ਆਪਣਾ ਅਕਾਊਂਟ ਹੈ ਜਿਹੜਾ, ਤੁਸੀਂ ਇਹ ਸਕਰੀਨ ਤੇ ਵੀ ਦੇਖ ਸਕਦੇ ਆ। ਮੇਰੀ ਇਸ ਵੀਡੀਓ ਨੂੰ ਵਿਊ ਹੋਏ ਨੇਗੇ 13K view ਹੋ ਗਏ। ਤਾਂ ਇਸ ਉੱਤੇ ਹੁਣ ਤੱਕ ਦੇ ਮੈਨੂੰ ਕਿੰਨੇ ਪੈਸੇ ਬਣੇ ਨੇ ਤਾਂ ਤੁਹਾਨੂੰ ਉਹ ਵੀ ਮੈਂ ਸ਼ੋਅ ਕਰ ਦਿੰਦਾ। ਤਾਂ ਇੱਥੇ ਜੇ ਤੁਸੀਂ ਦੇਖੋਗੇ ਰੈਵਨਿਊ ਵਿੱਚ ਸਿਰਫ $4.5 ਬਣੇ ਨੇ। ਕਿੰਨੇ ਵਿਊ ਤੇ? 13,500 ਵਿਊ ਤੇ। ਤਾਂ ਹੁਣ ਤੁਸੀਂ ਦੇਖ ਲਓ ਜੇ 100K view ਹੁੰਦਾ ਤਾਂ ਫੇਰ ਕਿਤੇ ਜਾ ਕੇ ਆ ਜਿਹੜੇ $35 ਬਣਨੇ ਨੇ। ਪਰ ਉਹ ਇਦਾਂ ਵੀ ਹੁੰਦਾ ਕਿ ਵੀਡੀਓ ਦਾ ਹਰ ਇੱਕ ਵੀਡੀਓ ਤੇ ਅਲੱਗ-ਅਲੱਗ ਪੈਸੇ ਬਣਦੇ ਨੇ। ਜਿਵੇਂ ਕਿ ਆ ਮੇਰੇ 1K ਤੇ 35 ਸੈਂਟ ਬਣ ਰਹੇ ਨੇ, ਪਰ ਜਿਹੜੀਆਂ ਵੱਡੀਆਂ ਵੀਡੀਓ ਹੁੰਦੀਆਂ ਨੇ, ਜਿੱਦਾਂ ਪੋਡਕਾਸਟ ਹੁੰਦੇ ਨੇ ਅੱਧੇ ਅੱਧੇ ਘੰਟੇ ਦੇ ਜਾਂ ਘੰਟੇ ਘੰਟੇ ਦੇ, ਤਾਂ ਉਹਨਾਂ ਤੇ ਕੀ ਆ ਐਡਸ ਆ ਬਹੁਤ ਵਾਰੀ ਆਉਂਦੀਆਂ ਨੇ। ਤਾਂ ਉਹਨਾਂ ਦੀ ਜਿਹੜੀ 1K view ਤੇ ਉਹਨਾਂ ਨੂੰ ਪੈਸੇ ਬਣਦੇ ਨੇ ਉਹ ਕੀ ਆ $1 ਵੀ ਬਣ ਜਾਂਦਾ ਹੈ, ਕਿਸੇ ਨੂੰ $1.50 ਵੀ ਬਣ ਜਾਂਦਾ, ਤਾਂ ਉਸ ਤੇ ਚੰਗੇ ਪੈਸੇ ਬਣ ਜਾਂਦੇ ਨੇ। ਬਾਕੀ ਕੰਟੈਂਟ ਦੇ ਹਿਸਾਬ ਨਾਲ ਹੁੰਦਾ, ਤੁਹਾਡਾ ਕੰਟੈਂਟ ਹੈ ਜਿਹੜਾ ਉਹ ਮਤਲਬ ਇਦਾਂ ਦਾ ਬਾਹਲਾ ਚੰਗਾ ਨਹੀਂ ਜੀਤੇ ਕੀ ਆ ਐਡ ਹੀ ਜਿਹੜੀਆਂ ਚੰਗੀਆਂ ਚੰਗੀਆਂ ਐਡਸ ਨਹੀਂ ਆਉਂਦੀਆਂ, ਕਿਹੜੇ ਤੁਹਾਡੇ ਵੀਡੀਓ ਆ ਕਿਸ ਤਰ੍ਹਾਂ ਦੇ ਤੁਹਾਡਾ ਕੰਟੈਂਟ ਹੈ ਉਸ ਤਰ੍ਹਾਂ ਦੀਆਂ ਐਡਸ ਉਹ ਲਾ ਦਿੰਦੇ ਨੇ। ਤਾਂ ਪਰ ਤੁਹਾਨੂੰ ਇਸ ਵੀਡੀਓ ਤੋਂ ਇਹ ਪਤਾ ਲੱਗ ਗਿਆ ਹੋਣਾ ਇਸ ਸਕਰੀਨਸ਼ਾਟ ਤੋਂ ਕਿ ਕਿੰਨੀ ਕੁ ਕਮਾਈ ਬੰਦਾ ਜਿਹੜਾ YouTube ਤੋਂ ਕਰ ਸਕਦਾ। ਪਰ ਇੱਕ ਇਹ ਕੀ ਆ ਲੌਂਗ ਟਰਮ ਜਿਹੜੀ ਆਪਣੀ ਇਨਵੈਸਟਮੈਂਟ ਹੈ, ਕਿਉਂਕਿ ਇਹਦੇ ਵਿੱਚ ਕੀ ਆ ਤੁਹਾਡੇ ਹਰ ਸਾਲ ਹਰ ਮਹੀਨੇ ਕੀ ਆ ਸਬਸਕ੍ਰਾਈਬਰ ਵਧੀ ਜਾਂਦੇ ਨੇ, ਜਿਹਦੇ ਨਾਲ ਕੀ ਆ ਤੁਹਾਡੇ ਫਿਊਚਰ ਵਿੱਚ ਵਿਊ ਵੀ ਵਧੀ ਜਾਣੇ ਆ। ਜੇ ਅੱਜ ਤੁਹਾਨੂੰ ਇੱਕ ਮਹੀਨੇ ਵਿੱਚ ਤੁਸੀਂ ਕੀ ਆ 10-12 ਹਜ਼ਾਰ ਕਮਾਉਂਦੇ ਆ, ਤਾਂ ਉਦਾਂ ਹੀ ਤੁਸੀਂ ਕੀ ਆ ਹੋ ਇੱਕ ਸਾਲ ਜੇ ਲਗਾਤਾਰ ਮਿਹਨਤ ਕਰਦੇ ਆ ਤਾਂ ਮੈਨੂੰ ਯਕੀਨ ਹੈ ਕਿ ਤੁਸੀਂ ਕੀ ਆ 10 ਤੋਂ ਆਪਣੀ ਇਨਕਮ ਹੈ ਜਿਹੜੀ ਸਾਲ ਦੇ ਵਿੱਚ ਕੀ ਆ 50,000 ਤੱਕ ਲੈ ਕੇ ਜਾ ਸਕਦੇ ਆ।
ਤਾਂ ਅੱਜ ਦੀ ਵੀਡੀਓ ਵਿੱਚ ਇਹੀ ਦੱਸਣਾ ਸੀਗਾ ਕਿ ਤੁਹਾਨੂੰ 1K view ਪਿੱਛੇ ਕਿੰਨੇ ਪੈਸੇ ਬਣਦੇ ਨੇ, ਪਰ ਇਹ ਕੋਈ ਮਤਲਬ ਪੱਕਾ ਪੈਮਾਨਾ ਨਹੀਂ ਕਿ ਇੰਨੇ ਹੀ ਤੁਹਾਨੂੰ ਪੈਸੇ ਬਣਨੇ ਨੇ, ਉਹ ਹਰ ਇੱਕ ਵੀਡੀਓ ਤੇ ਅਲੱਗ-ਅਲੱਗ ਹੁੰਦੇ ਨੇ।